ਲਗਾਤਾਰ ਪੈ ਰਹੀ ਗਰਮੀ ਦੇ ਬਾਵਜੂਦ ਹੁਣ ਮੌਸਮ ਦਾ ਬਦਲਿਆ ਮਿਜ਼ਾਜ, ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਪੈ ਰਹੀ ਹੈ ਬਾਰਿਸ਼, ਜਿਹਦੇ ਕਰਕੇ ਹੁਣ ਗਰਮੀ ਥੋੜੀ ਘਟਦੀ ਹੋਈ ਨਜ਼ਰ ਆਉਂਦੀ ਪਈ ਹੈਗੀ ਹੈ। ਤਕਰੀਬਨ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੀ ਗੱਲ ਕਰੀਏ ਕਿ ਲਗਾਤਾਰ ਬਹੁਤ ਜ਼ਿਆਦਾ ਗਰਮੀ ਪੈਂਦੀ ਪਈ ਸੀ। ਲੋਕ ਜਿਹੜੇ ਹੈਗੇ ਸੀ ਗਿਆਰਾਂ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ ਘਰੋਂ ਨਿਕਲਣ ਲੱਗਿਆ ਡਰਦੇ ਹੈਗੇ ਸੀ, ਕਿਉਂਕਿ ਰੋਡਾਂ ਦੇ ਉੱਤੇ ਤਾਂ ਅੱਗ ਵਰਦੀ ਪਈ ਸੀ। ਸੂਰਜ ਇਸ ਤਰੀਕੇ ਦੇ ਨਾਲ ਚਮਕਦਾ ਪਿਆ ਸੀ ਕਿ ਜਿਵੇਂ ਕਿ ਅਸੀਂ ਲੋਕ ਭੱਠੀ ਦੇ ਨੇੜੇ ਹੁੰਨੇ ਆ ਕਿ ਸਾਡਾ ਸਰੀਰ ਇੰਨਾ ਗਰਮ ਹੋ ਜਾਂਦਾ ਪਿਆ ਸੀ। ਬਹੁਤ ਸਾਰੇ ਲੋਕ ਤਾਂ ਬਿਮਾਰ ਹੀ ਹੋ ਗਏ ਸੀ, ਜਿਹੜੇ ਕਿ ਘਰੋਂ ਬਾਹਰ ਨਿਕਲਣਾ ਹੀ ਉਹਨਾਂ ਨੇ ਬੰਦ ਕਰ ਦਿੱਤਾ ਸੀ। ਲੇਕਿਨ ਹੁਣ ਇੱਕ ਵੱਡੀ ਖੁਸ਼ਖਬਰੀ ਨਿਕਲ ਕੇ ਸਾਹਮਣੇ ਆਉਂਦੀ ਪਈ ਕਿ ਦੇਸ਼ ਦੇ ਕਈ ਰਾਜ ਦੇ ਵਿੱਚ ਬਾਰਿਸ਼ ਹੋਣ ਕਰਕੇ ਪੰਜਾਬ ਦਾ ਮੌਸਮ ਦਾ ਮਿਜ਼ਾਜ ਵੀ ਬਦਲ ਚੁੱਕਾ ਹੈਗਾ ਤੇ ਜਿਹੜੇ ਇਸ ਵੇਲੇ ਦੀ ਗੱਲ ਕਰੀਏ ਤੇ ਹੁਣ ਧੁੱਪਾਂ ਘੱਟ ਔਰ ਠੰਡਾ ਮੌਸਮ ਜਿਹੜਾ ਹੈਗਾ ਆ ਹੁਣ ਜ਼ਿਆਦਾ ਦੇਖਣ ਨੂੰ ਮਿਲਦਾ ਪਿਆ ਹੈਗਾ। ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਦੀ ਵੀ ਗੱਲ ਕੀਤੀ ਗਈ ਕਿ ਮੌਸਮ ਵਿਭਾਗ ਵੱਲੋਂ, ਦੇਖਣਾ ਹੋਏਗਾ ਕਿ ਕਦੋਂ ਪੰਜਾਬ ਦੇ ਕਿਹੜੇ-ਕਿਹੜੇ ਹਿੱਸਿਆਂ ਦੇ ਵਿੱਚ ਬਾਰਿਸ਼ ਪੈਂਦੀ ਆ ਔਰ ਮੌਸਮ ਕਿਵੇਂ ਦਾ ਸੁਹਾਵਣਾ ਬਣਦਾ, ਇਹ ਤਾਂ ਆਉਣ ਵਾਲੇ ਦਿਨਾਂ 'ਚ ਹੀ ਪਤਾ ਚੱਲੇਗਾ। ਲੇਕਿਨ ਫਿਲਹਾਲ ਤਾਜ਼ੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਹੈਗੇ ਆ ਤੇ ਪੰਜਾਬ ਦੇ, ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਪੈਂਦੀ ਪਈ ਹੈ ਬਾਰਿਸ਼।